ਐਵੇਂ ਘੁਮਾ ਦੋ, ਪਿੱਛੇ ਖੜ ਜਾਓ, ਬਾਕੀ ਪਿੱਛੇ ਹੋ ਜਾਣਗੇ, ਫਰੇਮ ਬਣ ਜਾਏਗਾ। ਐਵੇਂ ਕਰ ਲਓ ਯਾਰ, ਕੀ ਕਰਨਾ, ਲਾਈਵ ਲੱਗ ਗਿਆ।
ਅੱਗੇ ਚਲੋ ਜੀ, ਅੱਗੇ।
ਅਸ਼ਵਨੀ ਸ਼ਰਮਾ ਜਿੰਦਾਬਾਦ, ਤਰੁਣ ਕੋਹਲੀ ਜਿੰਦਾਬਾਦ, ਪਿੱਛੇ ਹੋ ਜਾਣਾ। ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਭਾਰਤੀ ਜਨਤਾ ਪਾਰਟੀ।
Punjab ਦਾ ਇਹ ਸਭ ਤੋਂ ਵੱਡਾ ਰੋਸ ਪ੍ਰਦਰਸ਼ਨ ਹੈ। ਆ ਮੇਰੇ ਸਾਰੇ ਭਰਾ ਖੜੇ ਨੇ ਪਿੱਛੇ, ਇਹਨਾਂ ਦਾ ਦਿਲੋਂ ਧੰਨਵਾਦ।
ਪਿੱਛੇ ਪਿੱਛੇ ਹੋ ਜਾਓ ਯਾਰ, ਮਾੜਾ ਪਿੱਛੇ ਪਿੱਛੇ ਆ ਜਾਓ, ਵਧੀਆ ਬਣ ਜਾਏਗਾ।
ਆਪਾਂ ਆਪਾਂ ਸਾਰੇ ਖੁਸ਼ਕਿਸਮਤ ਹੈ ਕਿਉਂਕਿ ਆਪਣੀ ਟੀਮ ਦੇ ਕਮਾਂਡਰ ਮਹਾਰਾਣੀ ਪ੍ਰਨੀਤ ਕੌਰ ਜੀ ਤੇ ਕੁੰਤਾ ਜੀ ਨੇ, ਤੇ ਜਿਹੜੀ ਟੀਮ ਦੇ ਅਜਿਹੇ ਕਮਾਂਡਰ ਹੋਣ, ਉਹ ਟੀਮ ਕਦੇ ਮਾਤ ਨਹੀਂ ਖਾਂਦੀ। ਪਟਿਆਲਾ ਦੋ ਦੇ ਵਿੱਚ ਰਿਕਾਰਡ ਬਣਾਵਾਂਗੇ ਦੋ ਹਜ਼ਾਰ ਸਤਾਈ ਇਲੈਕਸ਼ਨ।
ਕਿਸੇ ਹੱਟੀ ਤੇ ਬਿਠਾ ਦਿਓ ਤਾਂ ਉਹ ਹੱਟੀ ਵੀ ਸਾਰੀ ਵੇਚ ਦਿੰਦਾ ਹੈ, ਹੱਟੀ ਦੇ ਵਿੱਚ ਮਾਲ ਵੀ ਨਹੀਂ ਹੁੰਦਾ ਤੇ ਗੱਲੇ ਦੇ ਵਿੱਚ ਰੋਕੜਾ ਵੀ ਨਹੀਂ ਹੁੰਦਾ। ਉਹੀ ਹਾਲ ਆਪਣੇ ਮੁੱਖ ਮੰਤਰੀ ਨੇ Punjab ਦਾ ਕਰਤਾ। Punjab ਦੇ ਕੋਲ ਆਪਣੇ ਪੱਲੇ ਕੁਝ ਰਿਹਾ ਨਹੀਂ, ਜਿੰਨੇ ਪੈਸੇ ਸੀਗੇ, ਜਿਹੜੇ ਫੰਡ ਸੀਗੇ, ਸਭ ਖਤਮ ਕਰਤੇ ਤੇ ਸੈਂਟਰ ਦੇ ਜਿਹੜੇ ਫੰਡ ਆਉਂਦੇ ਨੇ, ਉਹ ਵੀ ਇਹਨਾਂ ਨੂੰ ਇਹ ਨਹੀਂ ਪਤਾ ਵੀ ਵਰਤਣੇ ਕਿਵੇਂ ਨੇ। ਸੈਂਟਰ ਦੇ ਉੱਤੋਂ ਅੱਜ ਸਾਡਾ ਜਿਹੜਾ ਇਹ ਧਰਨਾ ਹੈ, ਉਹ ਇਹ ਹੈ ਵੀ ਬਾਰਾਂ ਹਜ਼ਾਰ ਕਰੋੜ ਰੁਪਇਆ ਜਿਹੜਾ ਆਇਆ ਇਸ ਸਰਕਾਰ ਨੂੰ, ਉਹਦਾ ਹਿਸਾਬ ਕਿੱਥੇ ਹੈ? ਇਹਨਾਂ ਦੇ ਜਿਹੜੇ ਐਮਐਲਏ ਨੇ, ਇਹਨਾਂ ਦੇ ਜਿਹੜੇ ਲੀਡਰ ਨੇ, ਚੈਂ ਚੈਂ ਪੈ ਪੈ ਟੈਂ ਟੈਂ ਬਹੁਤ ਜ਼ਿਆਦਾ ਕਰਦੇ ਨੇ। ਕਿਸੇ ਦਾ ਇਸ ਤੇ ਕੋਈ ਜਵਾਬ ਨਾ ਆਇਆ ਹੈ, ਨਾ ਆਊਗਾ ਤੇ ਨਾ ਆ ਸਕਦਾ ਹੈ। ਇਹ ਤੁਸੀਂ ਸਾਰੇ ਨੋਟ ਕਰ ਲਿਓ। ਇਹਨਾਂ ਕੋਲ ਕੋਈ ਹਿਸਾਬ ਨਹੀਂ ਹੈ, ਇਹਨਾਂ ਕੋਲ ਕੋਈ ਵਿਉਂਤਬੰਦੀ ਨਹੀਂ ਹੈ। ਇਹ ਸੋਚਦੇ ਨੇ ਸਟੇਟ ਨਹੀਂ ਹੈ, ਇੱਕ ਸਟੇਜ ਹੈ, ਮਰਾਸੀਆਂ ਵਾਂਗੂ ਆਓ, ਨੱਚ ਕੇ ਚੁਟਕਲੇ ਸੁਣਾ ਕੇ ਚਲੇ ਜਾਓ। ਇਹ Punjab ਸਰਕਾਰ ਦੀ ਪਾਲਿਸੀ ਹੈ ਸਿੱਧੀ ਸਾਦੀ। ਕੋਈ ਲੋਕਾਂ ਵਾਸਤੇ, ਵੈਲਫੇਅਰ ਵਾਸਤੇ ਲੋੜ ਪਈ ਤੇ ਕੋਈ ਜਿਵੇਂ ਆਪਣੇ ਆਪ ਦਾ ਆਈ ਹੈ ਹੁਣ, ਇਹਨਾਂ ਦੀ ਕੋਈ ਪਲੈਨਿੰਗ ਨਹੀਂ ਸੀਗੀ। ਜਦੋਂ ਸਾਡੇ ਪ੍ਰਧਾਨ ਮੰਤਰੀ ਮੋਦੀ ਸਾਹਿਬ ਆਏ, ਉਦੋਂ ਸੀਐਮ ਸਾਹਿਬ ਜਾ ਕੇ ਉੱਥੇ ਹਸਪੀਟਲ ਦੇ ਵਿੱਚ ਐਡਮਿਟ ਹੋ ਗਏ। ਉਦੋਂ ਕਿਉਂ ਨਹੀਂ ਉਹਨਾਂ ਕੋਲ ਜਾ ਕੇ ਕਿਹਾ ਕਿ ਜੀ ਦੋ ਫੰਡ, ਦੋ ਪੈਸੇ? ਜਦੋਂ ਪ੍ਰਧਾਨ ਮੰਤਰੀ ਸਾਹਿਬ ਇੱਥੋਂ ਚਲੇ ਗਏ, ਉਦੋਂ ਇਹਨਾਂ ਨੂੰ ਸੁਪਨਾ ਆ ਗਿਆ ਵੀ ਪੈਸੇ ਘੱਟ ਦੇ ਕੇ ਗਏ ਆ। ਭਾਈ, ਤੂੰ ਮੁੱਖ ਮੰਤਰੀ ਹੈ ਸਟੇਟ ਦਾ, ਤੂੰ ਉੱਥੇ ਬਹਿ ਕੇ ਇੱਕ ਗਾਇਕ ਨਾਲ, ਸਿੰਗਰ ਨਾਲ ਵੀਡੀਓ ਕਾਲਾਂ ਕਰ ਰਹੇ ਹੈ। ਤੂੰ ਮੁੱਖ ਮੰਤਰੀ ਹੈ, ਤੂੰ ਮਿਲ ਲੈਂਦਾ ਜਾ ਕੇ ਪ੍ਰਧਾਨ ਮੰਤਰੀ ਸਾਹਿਬ ਨੂੰ, ਉਹਨਾਂ ਨੂੰ ਜਾ ਕੇ ਗੁਜ਼ਾਰਿਸ਼ ਕਰਦਾ ਕਿ ਜੀ ਮੈਨੂੰ ਇੰਨਾ ਪੈਸਾ ਚਾਹੀਦਾ ਹੈ, ਪੁਰਾਣਾ ਮੈਂ ਇਹ ਹਿਸਾਬ ਲਾਇਆ ਹੈ ਤੇ ਨਵਾਂ ਮੈਨੂੰ ਇੱਥੇ ਚਾਹੀਦਾ ਹੈ। ਪਰ ਨਾ ਪੁਰਾਣਾ ਹਿਸਾਬ ਦੇਣ ਜੋਗੇ, ਨਾ ਨਵਾਂ ਪੈਸਾ ਚੱਜ ਨਾਲ ਲਾਉਣ ਜੋਗੇ, ਨਾ ਕਿਸੇ ਨਾਲ ਵਰਤਣ ਜੋਗੇ ਤੇ ਨਾ ਇਹਨਾਂ ਨੂੰ ਕੋਈ ਦੇਸ਼ ਵਾਸਤੇ, ਦੇਸ਼ ਦੇ ਪ੍ਰਧਾਨ ਮੰਤਰੀ ਵਾਸਤੇ ਕੋਈ ਇੱਜ਼ਤ ਤੇ ਨਾ Punjab ਦੇ ਲੋਕਾਂ ਲਈ ਪਿਆਰ।
ਅੱਜ ਤੱਕ ਦੀ ਰਿਕਾਰਡ ਸਭ ਤੋਂ ਨਕੰਮੀ, ਸਭ ਤੋਂ ਨਕਾਤ, ਸਭ ਤੋਂ ਨਖਿੱਧ ਸਰਕਾਰ ਹੈ ਆਮ ਆਦਮੀ ਪਾਰਟੀ ਦੀ ਸਰਕਾਰ, ਜਿਹੜੀ ਤੁਸੀਂ ਹੁਣ ਦੇਖ ਰਹੇ ਹੋ।
ਕਰੁਣ ਜੀ, ਜਦੋਂ ਉਰੇ ਉਰੇ ਪਹੁੰਚਦੇ ਆ, ਜਦੋਂ ਨਰਿੰਦਰ ਮੋਦੀ ਜੀ ਪਹੁੰਚਦੇ ਆ ਤੇ ਮੰਤਰੀਆਂ ਨਾਲ ਗੱਲਬਾਤ ਕੀਤੀ ਜਾਂਦੀ ਹੈ, ਉਹ ਕਹਿੰਦੇ ਨੇ ਸਾਡੇ ਨਾਲ ਸਹੀ ਵਿਵਹਾਰ ਨਹੀਂ ਕੀਤਾ ਮੋਦੀ ਜੀ ਨੇ, ਕਿਹਾ ਵੀ ਹਿੰਦੀ ਸਿੱਖ ਕੇ ਉਹ ਪਹਿਲਾਂ ਤਾਂ ਗੱਲਬਾਤ ਸੁਣੀ ਜਾਏਗੀ। ਕੀ ਲੱਗਦਾ ਕਿ ਉਹਨਾਂ ਦੇ ਗੱਲਬਾਤ ਕਰਨ 'ਚ ਕਮੀ ਸੀ ਜਾਂ ਮੋਦੀ ਜੀ ਵੱਲੋਂ ਕੋਈ ਗੱਲਬਾਤ ਕੀਤੀ?
ਦੇਖੋ, ਹੁਣ ਕੀ ਕਹਿਣਗੇ, ਹੋਰ ਕੁਝ ਕਹਿਣ ਨੂੰ ਨਹੀਂ ਹੈਗਾ ਵੀ ਹੁਣ ਛਾਨਣੀ ਫੂਕਾਂਗੇ। ਬਹਾਨਾ ਲਾਣਾ ਸੀ, ਕੋਈ ਨਾ ਕੋਈ ਖਬਰ ਬਣਾਣੀ ਸੀਗੀ, ਉਹ ਇਹ ਬਣਾ ਲਈ ਵੀ ਸਾਨੂੰ ਤਾਂ ਜੀ ਐਂ ਕਹਿਤਾ। ਤੂੰ ਉੱਥੇ ਬਈ ਪ੍ਰੋਟੋਕੋਲ 'ਚ ਬੈਠਾ, ਇੱਕ ਪ੍ਰਧਾਨ ਮੰਤਰੀ ਦਾ ਪ੍ਰੋਟੋਕੋਲ ਹੁੰਦਾ ਹੈ, ਆਉਣ ਤੋਂ ਪਹਿਲੇ ਮਿੰਟ ਆਫ ਮੀਟਿੰਗ ਵੀ ਜਾਂਦੇ ਆ, ਪਲੈਨਿੰਗ ਵੀ ਜਾਂਦੇ ਆ। ਕਿਹੜੀ ਸਰਕਾਰ ਨੇ ਪ੍ਰੈਸ ਕਾਨਫਰੰਸ ਕੀਤੀ ਸੀ ਕਿ ਜੀ ਮੋਦੀ ਸਾਹਿਬ ਆ ਰਹੇ ਨੇ, ਇਹ ਮੰਤਰੀ ਮਿਲਣਗੇ? ਕਿਹੜਾ ਇਹਨਾਂ ਨੇ ਉੱਥੇ ਮੈਮੋਰੈਂਡਮ ਦੇਤਾ? ਕਿਹੜਾ ਇਹਨਾਂ ਨੇ ਲਿਖਤੀ ਰੂਪ ਦੇ ਵਿੱਚ ਦੇਤਾ? ਕਿਹੜੀ ਇਹਨਾਂ ਨੇ ਸਟੇਟ ਦੀ ਪਲੈਨਿੰਗ ਸ਼ੋਅ ਕਰਤੀ ਤੇ ਕਿਹੜਾ ਇਹਨਾਂ ਨੇ ਬਾਰਾਂ ਹਜ਼ਾਰ ਕਰੋੜ ਦਾ ਹਿਸਾਬ ਦੇਤਾ? ਤੁਸੀਂ ਮੈਨੂੰ ਦੱਸੋ, ਤੁਸੀਂ ਦੁਕਾਨ ਤੇ ਇੱਕ ਮੁੰਸ਼ੀ ਰੱਖ ਲਓ, ਉਹਨੂੰ ਦਸ ਹਜ਼ਾਰ ਰੁਪਏ ਫੜਾ ਦੋ, ਉਹ ਖਾ ਜੇ, ਨਿਬੇੜ ਜੇ ਤੇ ਤੁਹਾਡੇ ਤੋਂ ਦਸ ਹਜ਼ਾਰ ਹੋਰ ਮੰਗੇ, ਦਓਗੇ? ਤਾਂ ਹਿਸਾਬ ਦੇਣਾ ਜ਼ਰੂਰੀ ਹੈ। ਉਹ ਵੀ ਜਿਹੜਾ ਪੈਸਾ ਸੀਗਾ ਟੈਕਸ ਦਾ, ਲੋਕਾਂ ਦੀ ਮਿਹਨਤ ਦਾ, ਲੋਕਾਂ ਤੋਂ ਆਇਆ ਹੋਇਆ ਪੈਸਾ ਸੀਗਾ, ਜਿਹੜਾ ਇਹ ਨਕੰਮੀ ਸਰਕਾਰ ਖਾ ਗਈ ਤੇ ਖਤਮ ਕਰ ਗਈ।
ਬੀਤੇ ਦਿਨ ਗਵਰਨਰ ਵੀ ਉਰੇ ਪਹੁੰਚੇ ਆ। ਗਵਰਨਰ ਵੱਲੋਂ ਕਿਹਾ ਗਿਆ ਕਿ ਨਰਿੰਦਰ ਮੋਦੀ ਨੇ ਹਲੇ ਪਹਿਲੀ ਕਿਸ਼ਤ ਦਿੱਤੀ ਹੈ, ਸੋਲਾਂ ਸੌ ਕਰੋੜ ਰੁਪਏ ਦਾ ਦਿੱਤਾ ਹੈ। ਲੱਗਦਾ ਵੀ ਇਸ ਤੋਂ ਬਾਅਦ ਉਮੀਦ ਹੈ ਕਿ ਜਿਵੇਂ ਜਿਵੇਂ ਲੋੜ ਪਿਆ ਕਰੇਗਾ ਉਸ ਹਿਸਾਬ ਸੇ ਜਿਹੜੇ ਨੇ ਦਿੱਤੇ ਜਾਣਗੇ ਪੈਸੇ।
ਜਿਵੇਂ ਜਿਵੇਂ ਲੋੜ ਪਊਗੀ, ਸਾਡੇ ਪ੍ਰਧਾਨ ਮੰਤਰੀ ਨੇ ਹਮੇਸ਼ਾ Punjab ਨੂੰ ਇੱਕ ਪਹਿਲ ਦਿੱਤੀ ਹੈ ਤੇ ਅੱਗੇ ਵੀ ਦੇਣਗੇ, ਤੇ ਜਿੱਥੇ ਜਿੱਥੇ ਪੈਸੇ ਦੀ ਲੋੜ ਹੋਊਗੀ ਸੈਂਟਰ ਤੋਂ ਸਟੇਟ ਨੂੰ ਆਊਗਾ। ਤੁਸੀਂ ਦੇਖ ਲਓ, ਜਦੋਂ ਆਪਣੀ ਖੇਤੀ ਦੀ ਧਾਨ ਆਂਦੀ ਹੈ, ਚਾਹੇ ਸੀਸੀਐਲ ਲਿਮਿਟ ਹੈ, ਚਾਹੇ ਦੂਜੀਆਂ ਆਪਦਾ ਦੇ ਵੇਲੇ ਏਡ ਹੈ। ਆ ਪਿੱਛੇ ਜੇ ਇਹਨਾਂ ਕੋਲ ਬਾਰਾਂ ਹਜ਼ਾਰ ਚਾਰ ਸੌ ਸੈਂਤੀ ਕਰੋੜ ਵੀ ਇੱਕ ਗ੍ਰਾਂਟ ਆਈ ਸੀਗੀ, ਉਹ ਵੀ ਇਹਨਾਂ ਨੇ ਗਾਇਬ ਕਰਤੀ, ਉਹਦਾ ਵੀ ਕੋਈ ਹਿਸਾਬ ਨਹੀਂ ਹੈਗਾ। ਉਹ ਅਸੀਂ ਹਲੇ ਚ ਪੁੱਛਿਆ ਨਹੀਂ ਹੈਗਾ। ਅਸੀਂ ਤਾਂ ਅੱਜ ਬਾਰਾਂ ਹਜ਼ਾਰ ਕਰੋੜ, ਕਿਉਂਕਿ ਹੜ੍ਹ ਆਏ ਨੇ, ਆਪਦਾ ਆਈ ਹੈ, ਉਹਦੇ ਉਹਦੇ ਚ ਕਰ ਰਹੇ। ਮੈਂ ਤੁਹਾਨੂੰ ਕਿਹਾ ਵੀ ਇਹ ਉਹ ਮੁੱਖ ਮੰਤਰੀ ਹੈ ਜਿਹਨੂੰ ਕੱਖ ਨਹੀਂ ਆਂਦਾ। ਪੈਸਾ ਜਦੋਂ ਸੈਂਟਰ ਤੋਂ ਸਟੇਟ ਨੂੰ ਆਂਦਾ ਹੈ ਤਾਂ ਉਹ ਅਕਾਊਂਟਾਂ 'ਚ ਹੀ ਆਂਦਾ ਹੈ, ਕੋਈ ਐਂ ਤਾਂ ਨਹੀਂ ਸੜਕ ਤੇ ਰੱਖ ਜਾਂਦਾ। ਤੇ ਜੇ ਇਹਨਾਂ ਕੋਲ ਉਹੀ ਹਿਸਾਬ ਨਹੀਂ ਹੈਗਾ ਤਾਂ ਤੁਸੀਂ ਇਸ ਮੁੱਖ ਮੰਤਰੀ ਨੂੰ ਮੁੱਖ ਮੰਤਰੀ ਕਹੋਗੇ? ਤੁਸੀਂ ਇਸ ਸਰਕਾਰ ਨੂੰ ਸਰਕਾਰ ਕਹੋਗੇ ਜਿਹੜੀ ਕਹਿੰਦੀ ਹੈ ਪੈਸਾ ਹੀ ਨਹੀਂ ਆਇਆ? ਬਾਰਾਂ ਹਜ਼ਾਰ ਕਰੋੜ ਸਾਡੇ ਸੀਨੀਅਰ ਲੀਡਰਸ਼ਿਪ ਨੇ ਭਾਜਪਾ ਦੇ ਚੰਡੀਗੜ੍ਹ ਦਫ਼ਤਰ ਤੋਂ ਵੀ ਪ੍ਰੈਸ ਕਾਨਫਰੰਸ ਕਰਕੇ ਕਾਗਜ਼ ਵੀ ਦਿਖਾਏ ਨੇ, ਇਹ ਵੀ ਦੱਸਿਆ ਇਹ ਸਾਲ ਚੰਨਾ ਗਿਆ, ਇਹ ਸਾਲ ਚੰਨਾ ਗਿਆ। ਚਾਰ ਸਾਲ ਪੈਸੇ ਖਾਈ ਗਏ। ਉਹ ਆਪਦਾ ਦੇ ਪੈਸੇ ਸੀਗੇ ਵੀ ਜੇ ਕੋਈ ਆਪਦਾ ਆਊਗੀ ਉਹ ਪੈਸਾ ਉੱਥੇ ਵਰਤਿਆ ਜਾਊਗਾ। ਚਾਰ ਸਾਲ ਪੰਜ ਸਾਲ ਜਿਹੜਾ ਪੈਸਾ ਆਇਆ ਉਹ ਖਾ ਗਏ, ਤੇ ਹੁਣ ਜਦੋਂ ਆਪਦਾ ਆਈ ਹੈ ਤਾਂ ਲੋਕਾਂ ਦੇ ਕੋਲ ਜਾਣ ਦੇ ਜਦੋਂ ਟਾਈਮ ਸੀਗਾ ਤਾਂ ਕਦੀ ਇਹ ਚੇਨਈ ਘੁੰਮ ਰਿਹਾ ਸੀਗਾ ਮੁੱਖ ਮੰਤਰੀ ਤੇ ਕਦੀ ਹਸਪੀਟਲ 'ਚ ਐਡਮਿਟ ਹੋਇਆ ਹੋਇਆ ਸੀਗਾ। ਇਹ ਤੋਂ ਵੀਡੀਓ ਕਾਲਾਂ ਕਰਾ ਲਓ Punjab ਦੇ ਸਿੰਗਰਾਂ ਨੂੰ, ਪਰ Punjab ਦੇ ਲੋਕਾਂ ਨਾਲ ਤਾਂ ਇਹਨੂੰ ਦੇਖੋ, ਇਹਨੂੰ ਉੱਥੇ ਨਾ ਬੁਲਾਓ, ਉੱਥੇ ਇਹਦੀ ਜਵਾਬਦੇਹੀ ਨਾ ਮੰਗੋ।
ਅਸੀਂ ਦੋ ਹਜ਼ਾਰ ਸਤਾਈ ਚ ਪਟਿਆਲਾ ਦੋ ਤੇ ਪਟਿਆਲਾ ਇੱਕ ਅਰਬਨ ਦੀਆਂ ਦੋਨੇ ਸੀਟਾਂ ਪੂਰੇ ਵੱਡੇ ਬਹੁਮਤ ਨਾਲ ਜਿੱਤਾਂਗੇ। ਪਟਿਆਲਾ ਦੋ ਸਾਡਾ ਕੁਝ ਦੇਰ ਪਹਿਲਾਂ ਸਾਡੇ ਕੋਲ ਉਰੇ ਕੰਮ ਥੋੜਾ ਘੱਟ ਹੋਇਆ, ਲੇਕਿਨ ਪਿਛਲੇ ਕੁਝ ਦਿਨਾਂ ਤੋਂ, ਕੁਝ ਮਹੀਨਿਆਂ ਤੋਂ ਸਾਡੀ ਟੀਮ ਪਟਿਆਲਾ ਟੂ ਬਹੁਤ ਸਟਰੋਂਗ ਹੋਈ ਹੈ। ਅਸੀਂ ਬਹੁਤ ਵੱਡੇ ਮਾਰਜਨ ਤੇ ਪਟਿਆਲਾ ਵਨ ਦੇ ਨਾਲ ਪਟਿਆਲਾ ਟੂ ਵੀ ਸੀਟ ਜਿੱਤਾਂਗੇ।
ਲੱਗਦਾ ਕੋਈ ਵੀ ਕੋਈ ਇਹਨਾਂ ਦੇ ਲੈ ਕੇ ਦਿਹਾਤੀ ਦਾ ਉਮੀਦਵਾਰ ਵੀ ਇਹਨਾਂ ਸਾਹਮਣੇ ਅੱਗੇ ਆ ਸਕਦਾ, ਇਹਨਾਂ ਨੂੰ ਲੈ ਕੇ ਕੋਈ ਦਿਹਾਤੀ ਦਾ ਉਮੀਦਵਾਰ ਵੀ ਕਹਿੰਦੇ ਕਰੁਣ ਚੂੜ ਦੇਖੇ ਜਾ ਸਕਦੇ ਨੇ ਆਉਣ ਵਾਲੇ ਸਮੇਂ ਦੇ ਵਿੱਚ।
ਕਿਹਨਾਂ ਦਾ ਜੀ? ਪਾਰਟੀ ਨੇ ਸਾਨੂੰ ਹੁਕਮ ਹੈ ਕੰਮ ਕਰਨ ਦਾ, ਪਾਰਟੀ ਲਈ ਟਿਕਟ ਦੇਣੀ ਹੈ ਪਾਰਟੀ ਨੇ, ਜਿਹੜਾ ਕੰਮ ਕਰੂਗਾ ਪਾਰਟੀ ਨੂੰ ਟਿਕਟ ਦੇਣੀ ਹੈ। ਮੈਂ ਤੁਹਾਡੇ ਅੱਗੇ ਇੱਕ ਜੀਵ ਜਾਗਦੀ ਮਿਸਾਲ ਹਾਂ। ਮੈਂ ਇੱਕ ਛੋਟਾ ਵਰਕਰ ਸੀਗਾ, ਮੈਂ ਦੋ ਵਾਰ ਤਿੰਨ ਪ੍ਰਧਾਨਾਂ ਨਾਲ ਜਨਰਲ ਸੈਕਟਰੀ ਤੇ ਮੈਨੂੰ ਅੱਜ ਪਾਰਟੀ ਨੇ ਪ੍ਰਧਾਨ ਬਣਾਤਾ। ਤੇ ਮੰਤਰੀ ਸਾਹਿਬ ਖੜ ਕੇ ਫੋਟੋ ਵੀਡੀਓ ਬਣਾਉਂਦੇ ਸੀ, ਉੱਥੇ ਲੋਕ ਬਣਾਉਣ ਲੱਗੇ ਵੀ ਹੁਣ ਤਾਂ ਤੁਹਾਨੂੰ ਸਾਢੇ ਤਿੰਨ ਸਾਲ ਹੋ ਗਏ ਜੀ, ਤੁਸੀਂ ਗਾਰੇ ਜਾਂਦੇ ਸੀ, ਚਿੱਕੜ ਜਾਂਦੇ ਸੀ, ਵੀ ਅੱਜ ਵੀ ਉਹੀ ਹਾਲ ਹੈ, ਉਹ ਤੋਂ ਮਾੜਾ ਹਾਲ ਤੁਸੀਂ ਕਰ ਰੱਖਿਆ ਸ਼ਹਿਰ ਦਾ।
ਕਰਨ ਜੀ ਰੈਲੀ ਕਰ ਰਹੇ ਨੇ, ਕਾਫੀ ਵੱਡੀ ਰੈਲੀ ਕਰ ਰਹੇ ਨੇ। ਕੀ ਲੱਗਦਾ ਪਟਿਆਲਾ ਟੂ ਦੇ ਵਿੱਚ ਦੋ ਹਜ਼ਾਰ ਸਤਾਈ ਦਾ ਆਗਾਜ਼ ਹੈ ਜੀ ਅੱਜ?
ਪਟਿਆਲਾ ਟੂ ਚ ਦੋ ਹਜ਼ਾਰ ਸਤਾਈ ਦਾ ਆਗਾਜ਼ ਤਾਂ ਜਿੱਦਣ ਸਾਡੇ ਹੱਥ ਅਰਬਨ ਦੀ ਕਮਾਂਡ ਆ ਗਈ ਸੀ, ਪਟਿਆਲਾ ਦੇ ਹੱਥ, ਮੋਤੀ ਮਹਿਲ ਦੇ ਹੱਥ ਆ ਗਈ ਸੀ, ਅਸ਼ਵਨੀ ਸ਼ਰਮਾ ਸਾਡੇ ਪ੍ਰਧਾਨ ਬਣ ਗਏ, ਅਸੀਂ ਪਟਿਆਲਾ ਟੂ ਦਾ ਆਗਾਜ਼ ਉੱਦਣ ਹੀ ਕਰਤਾ।
ਐਵੇਂ ਘੁਮਾ ਦੋ, ਖੜ ਜਾਓ, ਬੱਚੇ ਪਿੱਛੇ ਹੋ ਜਾਣਗੇ, ਫਰੇਮ ਬਣ ਜਾਏਗਾ। ਐਵੇਂ ਕਰ ਲਿਆ ਛੋਟਿਆਂ ਨੇ ਕੀ ਕਰਨਾ, ਬੱਲਾ ਹੀ ਬਣ ਗਿਆ।
Punjab ਦਾ ਇਹ ਸਭ ਤੋਂ ਵੱਡਾ ਰੋਸ ਪ੍ਰਦਰਸ਼ਨ ਹੈ। ਆ ਮੇਰੇ ਸਾਰੇ ਭਰਾ ਖੜੇ ਨੇ ਪਿੱਛੇ, ਇਹਨਾਂ ਦਾ ਦਿਲੋਂ ਧੰਨਵਾਦ।
ਪਿੱਛੇ ਪਿੱਛੇ ਹੋ ਜਾਓ ਯਾਰ, ਮਾੜਾ ਪਿੱਛੇ ਪਿੱਛੇ ਆ ਜਾਓ, ਵਧੀਆ ਬਣ ਜਾਏਗਾ।
ਆਪਾਂ ਆਪਾਂ ਸਾਰੇ ਖੁਸ਼ਕਿਸਮਤ ਹੈ ਕਿਉਂਕਿ ਆਪਣੀ ਟੀਮ ਦੇ ਕਮਾਂਡਰ ਮਹਾਰਾਣੀ ਪਰਨੀਤ ਕੌਰ ਜੀ ਤੇ ਕੁੰਤਾ ਜੀ ਨੇ, ਤੇ ਜਿਹੜੀ ਟੀਮ ਦੇ ਅਜਿਹੇ ਕਮਾਂਡਰ ਹੋਣ ਉਹ ਟੀਮ ਕਦੇ ਮਾਤ ਨਹੀਂ ਖਾਂਦੀ। ਪਟਿਆਲਾ ਟੂ ਦੇ ਵਿੱਚ ਰਿਕਾਰਡ ਬਣਾਵਾਂਗੇ ਦੋ ਹਜ਼ਾਰ ਸਤਾਈ ਇਲੈਕਸ਼ਨ।
ਕਿਸੇ ਹੱਟੀ ਤੇ ਬਿਠਾ ਦਿਓ ਤਾਂ ਉਹ ਹੱਟੀ ਵੀ ਸਾਰੀ ਵੇਚ ਦਿੰਦਾ ਹੈ, ਹੱਟੀ ਦੇ ਵਿੱਚ ਮਾਲ ਵੀ ਨਹੀਂ ਹੁੰਦਾ ਤੇ ਗੱਲੇ ਦੇ ਵਿੱਚ ਰੋਕੜਾ ਵੀ ਨਹੀਂ ਹੁੰਦਾ। ਉਹੀ ਹਾਲ ਆਪਣੇ ਮੁੱਖ ਮੰਤਰੀ ਨੇ Punjab ਦਾ ਕਰਤਾ। Punjab ਦੇ ਕੋਲ ਆਪਣੇ ਪੱਲੇ ਕੁਝ ਰਿਹਾ ਨਹੀਂ, ਜਿੰਨੇ ਪੈਸੇ ਸੀਗੇ, ਜਿਹੜੇ ਫੰਡ ਸੀਗੇ, ਸਭ ਖਤਮ ਕਰਤੇ ਤੇ ਸੈਂਟਰ ਦੇ ਜਿਹੜੇ ਫੰਡ ਆਉਂਦੇ ਨੇ ਉਹ ਵੀ ਇਹਨਾਂ ਨੂੰ ਇਹ ਨਹੀਂ ਪਤਾ ਵੀ ਵਰਤਨੇ ਕਿਵੇਂ ਨੇ।
ਸੈਂਟਰ ਦੇ ਉੱਤੋਂ ਅੱਜ ਸਾਡਾ ਜਿਹੜਾ ਇਹ ਧਰਨਾ ਹੈ, ਉਹ ਇਹ ਹੈ ਵੀ ਬਾਰਾਂ ਹਜ਼ਾਰ ਕਰੋੜ ਰੁਪਇਆ ਜਿਹੜਾ ਆਇਆ ਇਸ ਸਰਕਾਰ ਨੂੰ, ਉਹਦਾ ਹਿਸਾਬ ਕਿੱਥੇ ਹੈ? ਇਹਨਾਂ ਦੇ ਜਿਹੜੇ ਐਮਐਲਏ ਨੇ, ਇਹਨਾਂ ਦੇ ਜਿਹੜੇ ਲੀਡਰ ਨੇ, ਚੈਂ ਚੈਂ ਪੈ ਪੈ ਟੈਂ ਟੈਂ ਬਹੁਤ ਜ਼ਿਆਦਾ ਕਰਦੇ ਨੇ। ਕਿਸੇ ਦਾ ਇਸ ਤੇ ਕੋਈ ਜਵਾਬ ਨਾ ਆਇਆ, ਨਾ ਆਊਗਾ ਤੇ ਨਾ ਆ ਸਕਦਾ ਹੈ। ਇਹ ਤੁਸੀਂ ਸਾਰੇ ਨੋਟ ਕਰ ਲਿਓ। ਇਹਨਾਂ ਕੋਲ ਕੋਈ ਹਿਸਾਬ ਨਹੀਂ ਹੈ, ਇਹਨਾਂ ਕੋਲ ਕੋਈ ਵਿਉਂਤਬੰਦੀ ਨਹੀਂ ਹੈ। ਇਹ ਸੋਚਦੇ ਨੇ ਸਟੇਟ ਨਹੀਂ ਹੈ, ਇੱਕ ਸਟੇਜ ਹੈ, ਮਰਾਸੀਆਂ ਵਾਂਗੂ ਆਓ, ਨੱਚ ਕੇ ਚੁਟਕਲੇ ਸੁਣਾ ਕੇ ਚਲੇ ਜਾਓ। ਇਹ Punjab ਸਰਕਾਰ ਦੀ ਪਾਲਿਸੀ ਹੈ ਸਿੱਧੀ ਸਾਦੀ। ਕੋਈ ਲੋਕਾਂ ਵਾਸਤੇ, ਵੈਲਫੇਅਰ ਵਾਸਤੇ ਲੋੜ ਪਈ ਤੇ ਕੋਈ ਜਿਵੇਂ ਆਪਣੇ ਆਪ ਦਾ ਆਈ ਹੈ ਹੁਣ, ਇਹਨਾਂ ਦੀ ਕੋਈ ਪਲੈਨਿੰਗ ਨਹੀਂ ਸੀਗੀ। ਜਦੋਂ ਸਾਡੇ ਪ੍ਰਧਾਨ ਮੰਤਰੀ ਮੋਦੀ ਸਾਹਿਬ ਆਏ, ਉਦੋਂ ਸੀਐਮ ਸਾਹਿਬ ਜਾ ਕੇ ਉੱਥੇ ਹਸਪੀਟਲ ਦੇ ਵਿੱਚ ਐਡਮਿਟ ਹੋ ਗਏ। ਉਦੋਂ ਕਿਉਂ ਨਹੀਂ ਉਹਨਾਂ ਕੋਲ ਜਾ ਕੇ ਕਿਹਾ ਕਿ ਜੀ ਦੋ ਫੰਡ, ਦੋ ਪੈਸੇ? ਜਦੋਂ ਪ੍ਰਧਾਨ ਮੰਤਰੀ ਸਾਹਿਬ ਇੱਥੋਂ ਚਲੇ ਗਏ, ਉਦੋਂ ਇਹਨਾਂ ਨੂੰ ਸੁਪਨਾ ਆ ਗਿਆ ਵੀ ਪੈਸੇ ਘੱਟ ਦੇ ਕੇ ਗਏ ਆ। ਭਾਈ, ਤੂੰ ਮੁੱਖ ਮੰਤਰੀ ਹੈ ਸਟੇਟ ਦਾ, ਤੂੰ ਉੱਥੇ ਬਹਿ ਕੇ ਇੱਕ ਗਾਇਕ ਨਾਲ, ਸਿੰਗਰ ਨਾਲ ਵੀਡੀਓ ਕਾਲਾਂ ਕਰ ਰਹੇ ਹੈ। ਤੂੰ ਮੁੱਖ ਮੰਤਰੀ ਹੈ, ਤੂੰ ਮਿਲ ਲੈਂਦਾ ਜਾ ਕੇ ਪ੍ਰਧਾਨ ਮੰਤਰੀ ਸਾਹਿਬ ਨੂੰ, ਉਹਨਾਂ ਨੂੰ ਜਾ ਕੇ ਗੁਜ਼ਾਰਿਸ਼ ਕਰਦਾ ਕਿ ਜੀ ਮੈਨੂੰ ਇੰਨਾ ਪੈਸਾ ਚਾਹੀਦਾ ਹੈ, ਪੁਰਾਣਾ ਮੈਂ ਇਹ ਹਿਸਾਬ ਲਾਇਆ ਤੇ ਨਵਾਂ ਮੈਨੂੰ ਇੱਥੇ ਚਾਹੀਦਾ। ਪਰ ਨਾ ਪੁਰਾਣਾ ਹਿਸਾਬ ਦੇਣ ਜੋਗੇ, ਨਾ ਨਵਾਂ ਪੈਸਾ ਚੱਜ ਨਾਲ ਲਾਉਣ ਜੋਗੇ, ਨਾ ਕਿਸੇ ਨਾਲ ਵਰਤਣ ਜੋਗੇ ਤੇ ਨਾ ਇਹਨਾਂ ਨੂੰ ਕੋਈ ਦੇਸ਼ ਵਾਸਤੇ, ਦੇਸ਼ ਦੇ ਪ੍ਰਧਾਨ ਮੰਤਰੀ ਵਾਸਤੇ ਕੋਈ ਇੱਜ਼ਤ ਤੇ ਨਾ Punjab ਦੇ ਲੋਕਾਂ ਲਈ ਪਿਆਰ। ਅੱਜ ਤੱਕ ਦੀ ਰਿਕਾਰਡ ਸਭ ਤੋਂ ਨਿਕੰਮੀ, ਸਭ ਤੋਂ ਨਕਾਤ, ਸਭ ਤੋਂ ਨਖਿੱਧ ਸਰਕਾਰ ਹੈ ਆਮ ਆਦਮੀ ਪਾਰਟੀ ਦੀ ਸਰਕਾਰ, ਜਿਹੜੀ ਤੁਸੀਂ ਹੁਣ ਦੇਖ ਰਹੇ ਹੋ।
ਤਰੁਣ ਜੀ, ਜਦੋਂ ਉਰੇ ਉਰੇ ਪਹੁੰਚਦੇ ਆ, ਜਦੋਂ ਨਰਿੰਦਰ ਮੋਦੀ ਜੀ ਪਹੁੰਚਦੇ ਆ ਤੇ ਮੰਤਰੀਆਂ ਨਾਲ ਗੱਲਬਾਤ ਕੀਤੀ ਜਾਂਦੀ ਹੈ, ਉਹ ਕਹਿੰਦੇ ਨੇ ਸਾਡੇ ਨਾਲ ਸਹੀ ਵਿਵਹਾਰ ਨਹੀਂ ਕੀਤਾ ਮੋਦੀ ਜੀ ਨੇ, ਕਿਹਾ ਵੀ ਹਿੰਦੀ ਸਿੱਖ ਕੇ ਆਓ ਪਹਿਲਾਂ ਤਾਂ ਗੱਲਬਾਤ ਸੁਣੀ ਜਾਏਗੀ।
ਪ੍ਰਧਾਨ ਜੀ, ਉਹਨਾਂ ਦਾ
ਕੀ ਲੱਗਦਾ ਹੈ ਕਿ ਉਹਨਾਂ ਦੇ ਗੱਲਬਾਤ ਕਰਨ 'ਚ ਕਮੀ ਸੀ ਜਾਂ ਮੋਦੀ ਜੀ ਵੱਲੋਂ ਕੋਈ ਗੱਲਬਾਤ ਕੀਤੀ?
ਦੇਖੋ, ਹੁਣ ਕੀ ਕਹਿਣਗੇ, ਹੋਰ ਕੁਝ ਕਹਿਣ ਨੂੰ ਨਹੀਂ ਹੈਗਾ ਵੀ ਹੁਣ ਛਾਨਣੀ ਫੂਕਾਂਗੇ। ਬਹਾਨਾ ਲਾਣਾ ਸੀ, ਕੋਈ ਨਾ ਕੋਈ ਖਬਰ ਬਣਾਣੀ ਸੀਗੀ, ਉਹ ਇਹ ਬਣਾ ਲਈ ਵੀ ਸਾਨੂੰ ਤਾਂ ਜੀ ਐਂ ਕਹਿਤਾ। ਤੂੰ ਉੱਥੇ ਬਈ ਪ੍ਰੋਟੋਕੋਲ 'ਚ ਬੈਠਾ, ਇੱਕ ਪ੍ਰਧਾਨ ਮੰਤਰੀ ਦਾ ਪ੍ਰੋਟੋਕੋਲ ਹੁੰਦਾ ਹੈ, ਆਉਣ ਤੋਂ ਪਹਿਲੇ ਮਿੰਟ ਆਫ ਮੀਟਿੰਗ ਵੀ ਜਾਂਦੇ ਆ, ਪਲੈਨਿੰਗ ਵੀ ਜਾਂਦੇ ਆ। ਕਿਹੜੀ ਸਰਕਾਰ ਨੇ ਪ੍ਰੈਸ ਕਾਨਫਰੰਸ ਕੀਤੀ ਸੀਗੀ ਕਿ ਜੀ ਮੋਦੀ ਸਾਹਿਬ ਆ ਰਹੇ ਨੇ, ਇਹ ਮੰਤਰੀ ਮਿਲਣਗੇ? ਕਿਹੜਾ ਇਹਨਾਂ ਨੇ ਉੱਥੇ ਮੈਮੋਰੈਂਡਮ ਦੇਤਾ, ਕਿਹੜਾ ਇਹਨਾਂ ਨੇ ਲਿਖਤੀ ਰੂਪ ਦੇ ਵਿੱਚ ਦੇਤਾ, ਕਿਹੜੀ ਇਹਨਾਂ ਨੇ ਸਟੇਟ ਦੀ ਪਲੈਨਿੰਗ ਸ਼ੋਅ ਕਰਤੀ ਤੇ ਕਿਹੜਾ ਇਹਨਾਂ ਨੇ ਬਾਰਾਂ ਹਜ਼ਾਰ ਕਰੋੜ ਦਾ ਹਿਸਾਬ ਦੇਤਾ? ਤੁਸੀਂ ਮੈਨੂੰ ਦੱਸੋ, ਤੁਸੀਂ ਦੁਕਾਨ ਤੇ ਇੱਕ ਮੁੰਸ਼ੀ ਰੱਖ ਲਓ, ਉਹਨੂੰ ਦਸ ਹਜ਼ਾਰ ਰੁਪਏ ਫੜਾ ਦੋ, ਉਹ ਖਾ ਜੇ ਨਿਬੇੜ ਜੇ ਤੇ ਤੁਹਾਡੇ ਤੋਂ ਦਸ ਹਜ਼ਾਰ ਹੋਰ ਮੰਗੇ, ਦਓਗੇ? ਤਾਂ ਹਿਸਾਬ ਦੇਣਾ ਜ਼ਰੂਰੀ ਹੈ। ਉਹ ਵੀ ਜਿਹੜਾ ਪੈਸਾ ਸੀਗਾ ਟੈਕਸ ਦਾ, ਲੋਕਾਂ ਦੀ ਮਿਹਨਤ ਦਾ, ਲੋਕਾਂ ਤੋਂ ਆਇਆ ਹੋਇਆ ਪੈਸਾ ਸੀਗਾ, ਜਿਹੜਾ ਇਹ ਨਿਕੰਮੀ ਸਰਕਾਰ ਖਾ ਗਈ ਤੇ ਖਤਮ ਕਰ ਗਈ।
ਬੀਤੇ ਦਿਨ ਗਵਰਨਰ ਵੀ ਉਰੇ ਪਹੁੰਚੇ ਆ। ਗਵਰਨਰ ਵੱਲੋਂ ਕਿਹਾ ਗਿਆ ਕਿ ਨਰਿੰਦਰ ਮੋਦੀ ਨੇ ਹਲੇ ਪਹਿਲੀ ਕਿਸ਼ਤ ਦਿੱਤੀ ਹੈ, ਸੋਲਾਂ ਸੌ ਕਰੋੜ ਰੁਪਏ ਦਾ ਦਿੱਤਾ ਹੈ। ਲੱਗਦਾ ਵੀ ਇਸ ਤੋਂ ਬਾਅਦ ਉਮੀਦ ਹੈ ਕਿ ਜਿਵੇਂ ਜਿਵੇਂ ਲੋੜ ਪਿਆ ਕਰੇਗਾ ਉਸ ਹਿਸਾਬ ਸੇ ਜਿਹੜੇ ਨੇ ਦਿੱਤੇ ਜਾਣਗੇ ਪੈਸੇ।
ਜਿਵੇਂ ਜਿਵੇਂ ਲੋੜ ਪਊਗੀ, ਸਾਡੇ ਪ੍ਰਧਾਨ ਮੰਤਰੀ ਨੇ ਹਮੇਸ਼ਾ Punjab ਨੂੰ ਇੱਕ ਪਹਿਲ ਦਿੱਤੀ ਹੈ ਤੇ ਅੱਗੇ ਵੀ ਦੇਣਗੇ ਤੇ ਜਿੱਥੇ ਜਿੱਥੇ ਪੈਸੇ ਦੀ ਲੋੜ ਹੋਊਗੀ, ਸੈਂਟਰ ਤੋਂ ਸਟੇਟ ਨੂੰ ਆਊਗਾ।
ਤੁਸੀਂ ਦੇਖ ਲਓ, ਜਦੋਂ ਆਪਣੀ ਖੇਤੀ ਦੀ ਧਾਨ ਆਂਦੀ ਹੈ, ਚਾਹੇ ਸੀਸੀਐਲ ਲਿਮਿਟ ਹੈ, ਚਾਹੇ ਦੂਜੀਆਂ ਆਪਦਾ ਦੇ ਵੇਲੇ ਏਡ ਹੈ। ਆ ਪਿੱਛੇ ਜੇ ਇਹਨਾਂ ਕੋਲ ਬਾਰਾਂ ਹਜ਼ਾਰ ਚਾਰ ਸੌ ਸੈਂਤੀ ਕਰੋੜ ਵੀ ਇੱਕ ਗ੍ਰਾਂਟ ਆਈ ਸੀਗੀ, ਉਹ ਵੀ ਇਹਨਾਂ ਨੇ ਗਾਇਬ ਕਰਤੀ। ਉਹਦਾ ਵੀ ਕੋਈ ਹਿਸਾਬ ਨਹੀਂ ਹੈਗਾ। ਉਹ ਅਸੀਂ ਹਲੇ ਅੱਜ ਪੁੱਛਿਆ ਨਹੀਂ ਹੈਗਾ। ਅਸੀਂ ਤਾਂ ਅੱਜ ਬਾਰਾਂ ਹਜ਼ਾਰ ਕਰੋੜ, ਕਿਉਂਕਿ ਹੜ੍ਹ ਆਏ ਨੇ, ਆਪਦਾ ਆਈ ਹੈ, ਉਹਦੇ ਉਹਦੇ ਚ ਕਰ ਰਿਹਾ। ਮੈਂ ਤੁਹਾਨੂੰ ਕਿਹਾ ਵੀ ਇਹ ਉਹ ਮੁੱਖ ਮੰਤਰੀ ਹੈ ਜਿਹਨੂੰ ਕੱਖ ਨਹੀਂ ਆਂਦਾ। ਪੈਸਾ ਜਦੋਂ ਸੈਂਟਰ ਤੋਂ ਸਟੇਟ ਨੂੰ ਆਂਦਾ ਹੈ ਤਾਂ ਉਹ ਅਕਾਊਂਟਾਂ 'ਚ ਹੀ ਆਂਦਾ ਹੈ, ਕੋਈ ਐਂ ਤਾਂ ਨਹੀਂ ਸੜਕ ਤੇ ਰੱਖ ਜਾਂਦਾ। ਤੇ ਜੇ ਇਹਨਾਂ ਕੋਲ ਉਹੀ ਹਿਸਾਬ ਨਹੀਂ ਹੈਗਾ ਤਾਂ ਤੁਸੀਂ ਇਸ ਮੁੱਖ ਮੰਤਰੀ ਨੂੰ ਮੁੱਖ ਮੰਤਰੀ ਕਹੋਗੇ? ਤੁਸੀਂ ਇਸ ਸਰਕਾਰ ਨੂੰ ਸਰਕਾਰ ਕਹੋਗੇ ਜਿਹੜੀ ਕਹਿੰਦੀ ਹੈ ਪੈਸਾ ਹੀ ਨਹੀਂ ਆਇਆ? ਬਾਰਾਂ ਹਜ਼ਾਰ ਕਰੋੜ ਸਾਡੇ ਸੀਨੀਅਰ ਲੀਡਰਸ਼ਿਪ ਨੇ ਭਾਜਪਾ ਦੇ ਚੰਡੀਗੜ੍ਹ ਦਫ਼ਤਰ ਤੋਂ ਵੀ ਪ੍ਰੈਸ ਕਾਨਫਰੰਸ ਕਰਕੇ ਕਾਗਜ਼ ਵੀ ਦਿਖਾਏ ਨੇ, ਇਹ ਵੀ ਦੱਸਿਆ ਇਹ ਸਾਲ ਚੰਨਾ ਗਿਆ, ਇਹ ਸਾਲ ਚੰਨਾ ਗਿਆ। ਚਾਰ ਸਾਲ ਪੈਸੇ ਖਾਈ ਗਏ। ਉਹ ਆਪਦਾ ਦੇ ਪੈਸੇ ਸੀਗੇ ਵੀ ਜੇ ਕੋਈ ਆਪਦਾ ਆਊਗੀ ਉਹ ਪੈਸਾ ਉੱਥੇ ਵਰਤਿਆ ਜਾਊਗਾ। ਚਾਰ ਸਾਲ ਪੰਜ ਸਾਲ ਜਿਹੜਾ ਪੈਸਾ ਆਇਆ ਉਹ ਖਾ ਗਏ, ਤੇ ਹੁਣ ਜਦੋਂ ਆਪਦਾ ਆਈ ਹੈ ਤਾਂ ਲੋਕਾਂ ਦੇ ਕੋਲ ਜਾਣ ਦੇ ਜਦੋਂ ਟਾਈਮ ਸੀਗਾ ਤਾਂ ਕਦੀ ਇਹ ਚੇਨਈ ਘੁੰਮ ਰਿਹਾ ਸੀਗਾ ਮੁੱਖ ਮੰਤਰੀ ਤੇ ਕਦੀ ਹਸਪੀਟਲ 'ਚ ਐਡਮਿਟ ਹੋਇਆ ਹੋਇਆ ਸੀਗਾ। ਇਹ ਤੋਂ ਵੀਡੀਓ ਕਾਲਾਂ ਕਰਾ ਲਓ Punjab ਦੇ ਸਿੰਗਰਾਂ ਨੂੰ, ਪਰ Punjab ਦੇ ਲੋਕਾਂ ਨਾਲ ਤਾਂ ਇਹਨੂੰ ਦੇਖੋ, ਇਹਨੂੰ ਉੱਥੇ ਨਾ ਬੁਲਾਓ, ਉੱਥੇ ਦੀ ਜਵਾਬਦੇਹੀ ਨਾ ਮੰਗੋ।
ਅਸੀਂ ਦੋ ਹਜ਼ਾਰ ਸਤਾਈ ਚ ਪਟਿਆਲਾ ਦੋ ਤੇ ਪਟਿਆਲਾ ਇੱਕ ਅਰਬਨ ਦੇ ਦੋਨੇ ਸੀਟਾਂ ਪੂਰੇ ਵੱਡੇ ਬਹੁਮਤ ਨਾਲ ਜਿੱਤਾਂਗੇ। ਪਟਿਆਲਾ ਦੋ ਸਾਡਾ ਕੁਝ ਦੇਰ ਪਹਿਲਾਂ ਸਾਡੇ ਕੋਲ ਉਰੇ ਕੰਮ ਥੋੜਾ ਘੱਟ ਹੋਇਆ, ਲੇਕਿਨ ਪਿਛਲੇ ਕੁਝ ਦਿਨਾਂ ਤੋਂ, ਕੁਝ ਮਹੀਨਿਆਂ ਤੋਂ ਸਾਡੀ ਟੀਮ ਪਟਿਆਲਾ ਦੋ ਬਹੁਤ ਸਟਰੋਂਗ ਹੋਈ ਹੈ। ਅਸੀਂ ਬਹੁਤ ਵੱਡੇ ਮਾਰਜਨ ਤੇ ਪਟਿਆਲਾ ਇੱਕ ਦੇ ਨਾਲ ਪਟਿਆਲਾ ਦੋ ਵੀ ਸੀਟ ਜਿੱਤਾਂਗੇ।
ਲੱਗਦਾ ਕੂਕਾ ਜੀ ਵੀ ਕੋਈ ਇਹਨਾਂ ਦੇ ਨੂੰ ਲੈ ਕੇ ਦਿਹਾਤੀ ਦਾ ਉਮੀਦਵਾਰ ਵੀ ਇਹਨਾਂ ਸਾਹਮਣੇ ਅੱਗੇ ਆ ਸਕਦਾ, ਇਹਨਾਂ ਨੂੰ ਲੈ ਕੇ ਕੋਈ ਦਿਹਾਤੀ ਦਾ ਉਮੀਦਵਾਰ ਵੀ ਕਹਿੰਦੇ ਕਰੁਣ ਚੂੜ ਦੇਖੇ ਜਾ ਸਕਦੇ ਨੇ ਆਉਣ ਵਾਲੇ ਸਮੇਂ ਦੇ ਵਿੱਚ।
ਕਿਹਨਾਂ ਦਾ ਜੀ? ਪਾਰਟੀ ਨੇ ਸਾਨੂੰ ਹੁਕਮ ਹੈ ਕੰਮ ਕਰਨ ਦਾ, ਪਾਰਟੀ ਲਈ ਟਿਕਟ ਦੇਣੀ ਹੈ ਪਾਰਟੀ ਨੇ, ਜਿਹੜਾ ਕੰਮ ਕਰੂਗਾ ਪਾਰਟੀ ਨੂੰ ਟਿਕਟ ਦੇਣੀ ਹੈ। ਮੈਂ ਤੁਹਾਡੇ ਅੱਗੇ ਇੱਕ ਜਿੰਦ ਜਾਗਦੀ ਸ- ਮਿਸਾਲ ਆ। ਮੈਂ ਇੱਕ ਛੋਟਾ ਵਰਕਰ ਸੀਗਾ, ਮੈਂ ਦੋ ਵਾਰ ਤਿੰਨ ਪ੍ਰਧਾਨਾਂ ਨਾਲ ਜਨਰਲ ਸੈਕਟਰੀ ਤੇ ਮੈਨੂੰ ਅੱਜ ਪਾਰਟੀ ਨੇ ਪ੍ਰਧਾਨ ਬਣਾਤਾ। ਤੇ ਮੰਤਰੀ ਸਾਹਿਬ ਖੜ ਕੇ ਫੋਟੋ ਵੀਡੀਓ ਬਣਾਉਂਦੇ ਸੀ, ਉੱਥੇ ਹੀ ਲੋਕ ਬਣਾਉਣ ਲੱਗ ਗਏ ਵੀ ਹੁਣ ਤਾਂ ਤੁਹਾਨੂੰ ਸਾਢੇ ਤਿੰਨ ਸਾਲ ਹੋ ਗਏ ਜੀ, ਤੁਸੀਂ ਗਾਰੇ ਚ ਆਉਂਦੇ ਸੀ, ਚਿੱਕੜ ਚ ਆਉਂਦੇ ਸੀ, ਵੀ ਅੱਜ ਵੀ ਉਹੀ ਹਾਲ ਹੈ, ਉਹ ਤੋਂ ਮਾੜਾ ਹਾਲ ਤੁਸੀਂ ਕਰ ਰੱਖਿਆ ਸ਼ਹਿਰ ਦਾ।
ਕਰਨ ਜੀ ਰੈਲੀ ਕਰ ਰਹੇ ਨੇ, ਕਾਫੀ ਵੱਡੀ ਰੈਲੀ ਕਰ ਰਹੇ ਨੇ। ਕੀ ਲੱਗਦਾ ਪਟਿਆਲਾ ਦੋ ਦੇ ਵਿੱਚ ਦੋ ਹਜ਼ਾਰ ਸਤਾਈ ਦਾ ਆਗਾਜ਼ ਹੈ ਜੀ ਅੱਜ?
ਪਟਿਆਲਾ ਦੋ ਚ ਦੋ ਹਜ਼ਾਰ ਸਤਾਈ ਦਾ ਆਗਾਜ਼ ਤਾਂ ਜਿੱਦਣ ਸਾਡੇ ਹੱਥ ਅਰਬਨ ਦੀ ਕਮਾਂਡ ਆ ਗਈ ਸੀ, ਪਟਿਆਲਾ ਦੇ ਹੱਥ, ਮੋਤੀ ਮਹਿਲ ਦੇ ਹੱਥ ਆ ਗਈ ਸੀ, ਅਸ਼ਵਨੀ ਸ਼ਰਮਾ ਸਾਡੇ ਪ੍ਰਧਾਨ ਬਣ ਗਏ, ਅਸੀਂ ਪਟਿਆਲਾ ਦੋ ਦਾ ਆਗਾਜ਼ ਉੱਥੇ ਨਹੀਂ ਕਰਤਾ।
ਐਵੇਂ ਘੁਮਾ ਦੋ, ਪਿੱਛੇ ਖੜ ਜਾਓ, ਬੱਸ ਪਿੱਛੇ ਹੋ ਜਾਣਗੇ, ਫਰੇਮ ਬਣ ਜਾਏਗਾ। ਐਵੇਂ ਕਰ ਲੈ ਛੋਟ ਯਾਰ, ਕੀ ਕਰਨਾ, ਤੇ ਬੱਲਾ ਹੀ ਬਣਾਉਂਦਾ।
ਰਾਣੀ ਪਰਨੀਤ ਕੌਰ ਜਿੰਦਾਬਾਦ, ਅਸ਼ਵਨੀ ਸ਼ਰਮਾ ਜਿੰਦਾਬਾਦ, ਤਰੁਣ ਕੋੜਾ ਜਿੰਦਾਬਾਦ, ਪਿੱਛੇ ਹੋ ਜਾਣਾ। Bharatiya Janata party ਜਿੰਦਾਬਾਦ, ਭਾਰਤੀ ਜਨਤਾ ਪਾਰਟੀ।
Punjab ਦਾ ਇਹ ਸਭ ਤੋਂ ਵੱਡਾ ਰੋਸ ਪ੍ਰਦਰਸ਼ਨ ਹੈ। ਆ ਮੇਰੇ ਸਾਰੇ ਭਰਾ ਖੜੇ ਨੇ ਪਿੱਛੇ, ਇਹਨਾਂ ਦਾ ਦਿਲੋਂ ਧੰਨਵਾਦ।
ਪਿੱਛੇ ਪਿੱਛੇ ਹੋ ਜਾਓ ਯਾਰ, ਮਾੜਾ ਪਿੱਛੇ ਪਿੱਛੇ ਆ ਜਾਓ, ਵਧੀਆ ਬਣ ਜਾਏਗਾ।
ਆਪਾਂ ਆਪਾਂ ਸਾਰੇ ਖੁਸ਼ਕਿਸਮਤ ਹੈ ਕਿਉਂਕਿ ਆਪਣੀ ਟੀਮ ਦੇ ਕਮਾਂਡਰ ਮਹਾਰਾਣੀ ਪਰਨੀਤ ਕੌਰ ਜੀ ਤੇ ਕੁੰਤਾ ਜੀ ਨੇ, ਤੇ ਜਿਹੜੀ ਟੀਮ ਦੇ ਅਜਿਹੇ ਕਮਾਂਡਰ ਹੋਣ, ਉਹ ਟੀਮ ਕਦੇ ਮਾਤ ਨਹੀਂ ਖਾਂਦੀ। ਪਟਿਆਲਾ ਦੋ ਦੇ ਵਿੱਚ ਰਿਕਾਰਡ ਬਣਾਵਾਂਗੇ ਦੋ ਹਜ਼ਾਰ ਸਤਾਈ ਇਲੈਕਸ਼ਨ।
ਕਿਸੇ ਹੱਟੀ ਤੇ ਬਿਠਾ ਦਿਓ ਤਾਂ ਉਹ ਹੱਟੀ ਵੀ ਸਾਰੀ ਵੇਚ ਦਿੰਦਾ ਹੈ, ਹੱਟੀ ਦੇ ਵਿੱਚ ਮਾਲ ਵੀ ਨਹੀਂ ਹੁੰਦਾ ਤੇ ਗੱਲੇ ਦੇ ਵਿੱਚ ਰੋਕੜਾ ਵੀ ਨਹੀਂ ਹੁੰਦਾ। ਉਹੀ ਹਾਲ ਆਪਣੇ ਮੁੱਖ ਮੰਤਰੀ ਨੇ Punjab ਦਾ ਕਰਤਾ। Punjab ਦੇ ਕੋਲ ਆਪਣੇ ਪੱਲੇ ਕੁਝ ਰਿਹਾ ਨਹੀਂ, ਜਿੰਨੇ ਪੈਸੇ ਸੀਗੇ, ਜਿਹੜੇ ਫੰਡ ਸੀਗੇ, ਸਭ ਖਤਮ ਕਰਤੇ ਤੇ ਸੈਂਟਰ ਦੇ ਜਿਹੜੇ ਫੰਡ ਆਉਂਦੇ ਨੇ, ਉਹ ਵੀ ਇਹਨਾਂ ਨੂੰ ਇਹ ਨਹੀਂ ਪਤਾ ਵੀ ਵਰਤਣੇ ਕਿਵੇਂ ਨੇ। ਸੈਂਟਰ ਦੇ ਉੱਤੋਂ ਅੱਜ ਸਾਡਾ ਜਿਹੜਾ ਇਹ ਧਰਨਾ ਹੈ, ਉਹ ਇਹ ਹੈ ਵੀ ਬਾਰਾਂ ਹਜ਼ਾਰ ਕਰੋੜ ਰੁਪਇਆ ਜਿਹੜਾ ਆਇਆ ਇਸ ਸਰਕਾਰ ਨੂੰ, ਉਹਦਾ ਹਿਸਾਬ ਕਿੱਥੇ ਹੈ? ਇਹਨਾਂ ਦੇ ਜਿਹੜੇ ਐਮਐਲਏ ਨੇ, ਇਹਨਾਂ ਦੇ ਜਿਹੜੇ ਲੀਡਰ ਨੇ, ਚੈਂ ਚੈਂ ਪੈ ਪੈ ਟੈਂ ਟੈਂ ਬਹੁਤ ਜ਼ਿਆਦਾ ਕਰਦੇ ਨੇ। ਕਿਸੇ ਦਾ ਇਸ ਤੇ ਕੋਈ ਜਵਾਬ ਨਾ ਆਇਆ ਹੈ, ਨਾ ਆਊਗਾ ਤੇ ਨਾ ਆ ਸਕਦਾ ਹੈ। ਇਹ ਤੁਸੀਂ ਸਾਰੇ ਨੋਟ ਕਰ ਲਿਓ। ਇਹਨਾਂ ਕੋਲ ਕੋਈ ਹਿਸਾਬ ਨਹੀਂ ਹੈ, ਇਹਨਾਂ ਕੋਲ ਕੋਈ ਵਿਉਂਤਬੰਦੀ ਨਹੀਂ ਹੈ। ਇਹ ਸੋਚਦੇ ਨੇ ਸਟੇਟ ਨਹੀਂ ਹੈ, ਇੱਕ ਸਟੇਜ ਹੈ, ਮਰਾਸੀਆਂ ਵਾਂਗੂ ਆਓ, ਨੱਚ ਕੇ ਚੁਟਕਲੇ ਸੁਣਾ ਕੇ ਚਲੇ ਜਾਓ। ਇਹ Punjab ਸਰਕਾਰ ਦੀ ਪਾਲਿਸੀ ਹੈ ਸਿੱਧੀ ਸਾਦੀ। ਕੋਈ ਲੋਕਾਂ ਵਾਸਤੇ, ਵੈਲਫੇਅਰ ਵਾਸਤੇ ਲੋੜ ਪਈ ਤੇ ਕੋਈ ਇੱਕ ਵ- ਜਿਵੇਂ ਆਪਣੇ ਆਪ ਦਾ ਆਈ ਹੈ ਹੁਣ, ਇਹਨਾਂ ਦੀ ਕੋਈ ਪਲੈਨਿੰਗ ਨਹੀਂ ਸੀਗੀ। ਜਦੋਂ ਸਾਡੇ ਪ੍ਰਧਾਨ ਮੰਤਰੀ ਮੋਦੀ ਸਾਹਿਬ ਆਏ, ਉਦੋਂ ਸੀਐਮ ਸਾਹਿਬ ਜਾ ਕੇ ਉੱਥੇ ਹਸਪੀਟਲ ਦੇ ਵਿੱਚ ਐਡਮਿਟ ਹੋ ਗਏ। ਉਦੋਂ ਕਿਉਂ ਨਹੀਂ ਉਹਨਾਂ ਕੋਲ ਜਾ ਕੇ ਕਿਹਾ ਕਿ ਜੀ ਦੋ ਫੰਡ, ਦੋ ਪੈਸੇ? ਜਦੋਂ ਪ੍ਰਧਾਨ ਮੰਤਰੀ ਸਾਹਿਬ ਇੱਥੋਂ ਚਲੇ ਗਏ, ਉਦੋਂ ਇਹਨਾਂ ਨੂੰ ਸੁਪਨਾ ਆ ਗਿਆ ਵੀ ਪੈਸੇ ਘੱਟ ਦੇ ਕੇ ਗਏ ਆ। ਭਾਈ, ਤੂੰ ਮੁੱਖ ਮੰਤਰੀ ਹੈ ਸਟੇਟ ਦਾ, ਤੂੰ ਉੱਥੇ ਬਹਿ ਕੇ ਇੱਕ ਗਾਇਕ ਨਾਲ, ਸਿੰਗਰ ਨਾਲ ਵੀਡੀਓ ਕਾਲਾਂ ਕਰ ਰਹੇ ਹੈ। ਤੂੰ ਮੁੱਖ ਮੰਤਰੀ ਹੈ, ਤੂੰ ਮਿਲਣ ਦਾ ਜਾ ਕੇ ਪ੍ਰਧਾਨ ਮੰਤਰੀ ਸਾਹਿਬ ਨੂੰ, ਉਹਨਾਂ ਨੂੰ ਜਾ ਕੇ ਗੁਜ਼ਾਰਿਸ਼ ਕਰਦਾ ਕਿ ਜੀ ਮੈਨੂੰ ਇੰਨਾ ਪੈਸਾ ਚਾਹੀਦਾ ਹੈ, ਪੁਰਾਣਾ ਮੈਂ ਇਹ ਹਿਸਾਬ ਲਾਇਆ ਹੈ ਤੇ ਨਵਾਂ ਮੈਨੂੰ ਇੱਥੇ ਚਾਹੀਦਾ ਹੈ। ਪਰ ਨਾ ਪੁਰਾਣਾ ਹਿਸਾਬ ਦੇਣ ਜੋਗੇ, ਨਾ ਨਵਾਂ ਪੈਸਾ ਚੱਜ ਨਾਲ ਲਾਉਣ ਜੋਗੇ, ਨਾ ਕਿਸੇ ਨਾਲ ਵਰਤਣ ਜੋਗੇ ਤੇ ਨਾ ਇਹਨਾਂ ਨੂੰ ਕੋਈ ਦੇਸ਼ ਵਾਸਤੇ, ਦੇਸ਼ ਦੇ ਪ੍ਰਧਾਨ ਮੰਤਰੀ ਵਾਸਤੇ ਕੋਈ ਇੱਜ਼ਤ ਤੇ ਨਾ Punjab ਦੇ ਲੋਕਾਂ ਲਈ ਪਿਆਰ। ਅੱਜ ਤੱਕ ਦੀ ਰਿਕਾਰਡ ਸਭ ਤੋਂ ਨਿਕੰਮੀ, ਸਭ ਤੋਂ ਨਕਾਤ, ਸਭ ਤੋਂ ਨਖਿੱਧ ਸਰਕਾਰ ਹੈ ਆਮ ਆਦਮੀ ਪਾਰਟੀ ਦੀ ਸਰਕਾਰ, ਜਿਹੜੀ ਤੁਸੀਂ ਹੁਣ ਦੇਖ ਰਹੇ ਹੋ।
ਤਰੁਣ ਜੀ, ਜਦੋਂ ਉਰੇ ਉਰੇ ਪਹੁੰਚਦੇ ਆ, ਜਦੋਂ ਨਰਿੰਦਰ ਮੋਦੀ ਜੀ ਪਹੁੰਚਦੇ ਆ ਤੇ ਮੰਤਰੀਆਂ ਨਾਲ ਗੱਲਬਾਤ ਕੀਤੀ ਜਾਂਦੀ ਹੈ, ਉਹ ਕਹਿੰਦੇ ਨੇ ਸਾਡੇ ਨਾਲ ਸਹੀ ਵਿਵਹਾਰ ਨਹੀਂ ਕੀਤਾ ਮੋਦੀ ਜੀ ਨੇ, ਕਿਹਾ ਵੀ ਹਿੰਦੀ ਸਿੱਖ ਕੇ ਆਓ ਪਹਿਲਾਂ ਤਾਂ ਗੱਲਬਾਤ ਸੁਣੀ ਜਾਏਗੀ।
ਪ੍ਰਧਾਨ ਜੀ, ਉਹਨਾਂ ਦਾ
ਕੀ ਲੱਗਦਾ ਹੈ ਕਿ ਉਹਨਾਂ ਦੇ ਗੱਲਬਾਤ ਕਰਨ 'ਚ ਕਮੀ ਸੀ ਜਾਂ ਮੋਦੀ ਜੀ ਵੱਲੋਂ ਕੋਈ ਗੱਲਬਾਤ ਕੀਤੀ?
ਦੇਖੋ, ਹੁਣ ਕੀ ਕਹਿਣਗੇ? ਹੋਰ ਕੁਝ ਕਹਿਣ ਨੂੰ ਨਹੀਂ ਹੈਗਾ ਵੀ ਹੁਣ ਛਾਨਣੀ ਫੂਕਾਂਗੇ। ਬਹਾਨਾ ਲਾਣਾ ਸੀ, ਕੋਈ ਨਾ ਕੋਈ ਖਬਰ ਬਣਾਣੀ ਸੀਗੀ, ਉਹ ਇਹ ਬਣਾ ਲਈ ਵੀ ਸਾਨੂੰ ਤਾਂ ਜੀ ਐਂ ਕਹਿਤਾ। ਤੂੰ ਉੱਥੇ ਬਈ ਪ੍ਰੋਟੋਕੋਲ 'ਚ ਬੈਠਾ, ਇੱਕ ਪ੍ਰਧਾਨ ਮੰਤਰੀ ਦਾ ਪ੍ਰੋਟੋਕੋਲ ਹੁੰਦਾ ਹੈ, ਆਉਣ ਤੋਂ ਪਹਿਲੇ ਮਿੰਟ ਆਫ ਮੀਟਿੰਗ ਵੀ ਜਾਂਦੇ ਆ, ਪਲੈਨਿੰਗ ਵੀ ਜਾਂਦੇ ਆ। ਕਿਹੜੀ ਸਰਕਾਰ ਨੇ ਪ੍ਰੈਸ ਕਾਨਫਰੰਸ ਕੀਤੀ ਸੀ ਕਿ ਜੀ ਮੋਦੀ ਸਾਹਿਬ ਆ ਰਹੇ ਨੇ, ਇਹ ਮੰਤਰੀ ਮਿਲਣਗੇ? ਕਿਹੜਾ ਇਹਨਾਂ ਨੇ ਉੱਥੇ ਮੈਮੋਰੈਂਡਮ ਦੇਤਾ? ਕਿਹੜਾ ਇਹਨਾਂ ਨੇ ਲਿਖਤੀ ਰੂਪ ਦੇ ਵਿੱਚ ਦੇਤਾ? ਕਿਹੜੀ ਇਹਨਾਂ ਨੇ ਸਟੇਟ ਦੀ ਪਲੈਨਿੰਗ ਸ਼ੋਅ ਕਰਤੀ ਤੇ ਕਿਹੜਾ ਇਹਨਾਂ ਨੇ ਬਾਰਾਂ ਹਜ਼ਾਰ ਕਰੋੜ ਦਾ ਹਿਸਾਬ ਦੇਤਾ? ਤੁਸੀਂ ਮੈਨੂੰ ਦੱਸੋ, ਤੁਸੀਂ ਦੁਕਾਨ ਤੇ ਇੱਕ ਮੁੰਸ਼ੀ ਰੱਖ ਲਓ, ਉਹਨੂੰ ਦਸ ਹਜ਼ਾਰ ਰੁਪਏ ਫੜਾ ਦੋ, ਉਹ ਖਾ ਜੇ, ਨਵੇੜ ਜੇ ਤੇ ਤੁਹਾਡੇ ਤੋਂ ਦਸ ਹਜ਼ਾਰ ਹੋਰ ਮੰਗੇ, ਦਓਗੇ? ਤਾਂ ਹਿਸਾਬ ਦੇਣਾ ਜ਼ਰੂਰੀ ਹੈ। ਉਹ ਵੀ ਜਿਹੜਾ ਪੈਸਾ ਸੀਗਾ ਟੈਕਸ ਦਾ, ਲੋਕਾਂ ਦੀ ਮਿਹਨਤ ਦਾ, ਲੋਕਾਂ ਤੋਂ ਆਇਆ ਹੋਇਆ ਪੈਸਾ ਸੀਗਾ, ਜਿਹੜਾ ਇਹ ਨਿਕੰਮੀ ਸਰਕਾਰ ਖਾ ਗਈ ਤੇ ਖਤਮ ਕਰ ਗਈ।
ਬੀਤੇ ਦਿਨ ਗਵਰਨਰ ਵੀ ਉਰੇ ਪਹੁੰਚੇ ਆ। ਗਵਰਨਰ ਵੱਲੋਂ ਕਿਹਾ ਗਿਆ ਕਿ ਨਰਿੰਦਰ ਮੋਦੀ ਨੇ ਹਲੇ ਪਹਿਲੀ ਕਿਸ਼ਤ ਦਿੱਤੀ ਹੈ, ਸੋਲਾਂ ਸੌ ਕਰੋੜ ਰੁਪਏ ਦਾ ਦਿੱਤਾ ਹੈ। ਲੱਗਦਾ ਵੀ ਇਸ ਤੋਂ ਬਾਅਦ ਉਮੀਦ ਹੈ ਕਿ ਜਿਵੇਂ ਜਿਵੇਂ ਲੋੜ ਪਿਆ ਕਰੇਗਾ, ਉਸ ਹਿਸਾਬ ਸੇ ਜਿਹੜੇ ਨੇ ਦਿੱਤੇ ਜਾਣਗੇ ਪੈਸੇ।
ਜਿਵੇਂ ਜਿਵੇਂ ਲੋੜ ਪਊਗੀ, ਸਾਡੇ ਪ੍ਰਧਾਨ ਮੰਤਰੀ ਨੇ ਹਮੇਸ਼ਾ Punjab ਨੂੰ ਇੱਕ ਪਹਿਲ ਦਿੱਤੀ ਹੈ ਤੇ ਅੱਗੇ ਵੀ ਦੇਣਗੇ ਤੇ ਜਿੱਥੇ ਜਿੱਥੇ ਪੈਸੇ ਦੀ ਲੋੜ ਹੋਊਗੀ, ਸੈਂਟਰ ਤੋਂ ਸਟੇਟ ਨੂੰ ਆਊਗਾ। ਤੁਸੀਂ ਦੇਖ ਲਓ, ਜਦੋਂ ਆਪਣੀ ਖੇਤੀ ਦੀ ਧਾਨ ਆਂਦੀ ਹੈ, ਚਾਹੇ ਸੀਸੀਐਲ ਲਿਮਿਟ ਹੈ, ਚਾਹੇ ਦੂਜੀਆਂ ਆਪਦਾ ਦੇ ਵੇਲੇ ਏਡ ਹੈ। ਆ ਪਿੱਛੇ ਜੇ ਇਹਨਾਂ ਕੋਲ ਬਾਰਾਂ ਹਜ਼ਾਰ ਚਾਰ ਸੌ ਸੈਂਤੀ ਕਰੋੜ ਵੀ ਇੱਕ ਗ੍ਰਾਂਟ ਆਈ ਸੀਗੀ, ਉਹ ਵੀ ਇਹਨਾਂ ਨੇ ਗਾਇਬ ਕਰਤੀ। ਉਹਦਾ ਵੀ ਕੋਈ ਹਿਸਾਬ ਨਹੀਂ ਹੈਗਾ। ਉਹ ਅਸੀਂ ਹਲੇ ਤੇ ਪੁੱਛਿਆ ਨਹੀਂ ਹੈਗਾ। ਅਸੀਂ ਤਾਂ ਅੱਜ ਬਾਰਾਂ ਹਜ਼ਾਰ ਕਰੋੜ, ਕਿਉਂਕਿ ਹੜ੍ਹ ਆਏ ਨੇ, ਆਪਦਾ ਆਈ ਹੈ, ਉਹਦੇ ਉਹਦੇ ਚ ਕਰ ਰਹੇ। ਮੈਂ ਤੁਹਾਨੂੰ ਕਿਹਾ ਵੀ ਇਹ ਉਹ ਮੁੱਖ ਮੰਤਰੀ ਹੈ ਜਿਹਨੂੰ ਕੱਖ ਨਹੀਂ ਆਂਦਾ। ਪੈਸਾ ਜਦੋਂ ਸੈਂਟਰ ਤੋਂ ਸਟੇਟ ਨੂੰ ਆਂਦਾ ਹੈ ਤਾਂ ਉਹ ਅਕਾਊਂਟਾਂ 'ਚ ਹੀ ਆਂਦਾ ਹੈ, ਕੋਈ ਐਂ ਤਾਂ ਨਹੀਂ ਸੜਕ ਤੇ ਰੱਖ ਜਾਂਦਾ। ਤੇ ਜੇ ਇਹਨਾਂ ਕੋਲ ਉਹੀ ਹਿਸਾਬ ਨਹੀਂ ਹੈਗਾ ਤਾਂ ਤੁਸੀਂ ਇਸ ਮੁੱਖ ਮੰਤਰੀ ਨੂੰ ਮੁੱਖ ਮੰਤਰੀ ਕਹੋਗੇ? ਤੁਸੀਂ ਇਸ ਸਰਕਾਰ ਨੂੰ ਸਰਕਾਰ ਕਹੋਗੇ ਜਿਹੜੀ ਕਹਿੰਦੀ ਹੈ ਪੈਸਾ ਹੀ ਨਹੀਂ ਆਇਆ? ਬਾਰਾਂ ਹਜ਼ਾਰ ਕਰੋੜ ਸਾਡੇ ਸੀਨੀਅਰ ਲੀਡਰਸ਼ਿਪ ਨੇ ਭਾਜਪਾ ਦੇ ਚੰਡੀਗੜ੍ਹ ਦਫ਼ਤਰ ਤੋਂ ਵੀ ਪ੍ਰੈਸ ਕਾਨਫਰੰਸ ਕਰਕੇ ਕਾਗਜ਼ ਵੀ ਦਿਖਾਏ ਨੇ, ਇਹ ਵੀ ਦੱਸਿਆ ਇਹ ਸਾਲ ਇੰਨਾ ਗਿਆ, ਇਹ ਸਾਲ ਇੰਨਾ ਗਿਆ। ਚਾਰ ਸਾਲ ਪੈਸੇ ਖਾਈ ਗਏ। ਉਹ ਆਪਦਾ ਦੇ ਪੈਸੇ ਸੀਗੇ ਵੀ ਜੇ ਕੋਈ ਆਪਦਾ ਆਊਗੀ ਉਹ ਪੈਸਾ ਉੱਥੇ ਵਰਤਿਆ ਜਾਊਗਾ। ਚਾਰ ਸਾਲ, ਪੰਜ ਸਾਲ ਜਿਹੜਾ ਪੈਸਾ ਆਇਆ ਉਹ ਖਾ ਗਏ ਤੇ ਹੁਣ ਜਦੋਂ ਆਪਦਾ ਆਈ ਹੈ ਤਾਂ ਲੋਕਾਂ ਦੇ ਕੋਲ ਜਾਣ ਦੇ ਜਦੋਂ ਟਾਈਮ ਸੀਗਾ ਤਾਂ ਕਦੀ ਇਹ ਚੇਨਈ ਘੁੰਮ ਰਿਹਾ ਸੀਗਾ ਮੁੱਖ ਮੰਤਰੀ ਤੇ ਕਦੀ ਹਸਪੀਟਲ 'ਚ ਐਡਮਿਟ ਹੋਇਆ ਹੋਇਆ ਸੀਗਾ। ਇਹ ਤੋਂ ਵੀਡੀਓ ਕਾਲਾਂ ਕਰਾ ਲਓ Punjab ਦੇ ਸਿੰਗਰਾਂ ਨੂੰ, ਪਰ Punjab ਦੇ ਲੋਕਾਂ ਨਾਲ ਤਾਂ ਇਹਨੂੰ ਦੇਖੋ, ਇਹਨੂੰ ਉੱਥੇ ਨਾ ਬੁਲਾਓ, ਉੱਥੇ ਇਹਦੀ ਜਵਾਬਦੇਹੀ ਨਾ ਮੰਗੋ।
ਅਸੀਂ ਦੋ ਹਜ਼ਾਰ ਸਤਾਈ ਚ ਪਟਿਆਲਾ ਦੋ ਤੇ ਪਟਿਆਲਾ ਇੱਕ ਅਰਬਨ ਦੀ ਦੋਨੇ ਸੀਟਾਂ ਪੂਰੇ ਵੱਡੇ ਬਹੁਮਤ ਨਾਲ ਜਿੱਤਾਂਗੇ। ਪਟਿਆਲਾ ਦੋ ਸਾਡਾ ਕੁਝ ਦੇਰ ਪਹਿਲਾਂ ਸਾਡੇ ਕੋਲ ਉਰੇ ਕੰਮ ਥੋੜਾ ਘੱਟ ਹੋਇਆ, ਲੇਕਿਨ ਪਿਛਲੇ ਕੁਝ ਦਿਨਾਂ ਤੋਂ, ਕੁਝ ਮਹੀਨਿਆਂ ਤੋਂ ਸਾਡੀ ਟੀਮ ਪਟਿਆਲਾ ਦੋ ਬਹੁਤ ਸਟਰੋਂਗ ਹੋਈ ਹੈ। ਅਸੀਂ ਬਹੁਤ ਵੱਡੇ ਮਾਰਜਨ ਤੇ ਪਟਿਆਲਾ ਇੱਕ ਦੇ ਨਾਲ ਪਟਿਆਲਾ ਦੋ ਵੀ ਸੀਟ ਜਿੱਤਾਂਗੇ।
ਲੱਗਦਾ ਕਿਉਂਕਿ ਜੀ ਵੀ ਕੋਈ ਇਹਨਾਂ ਦੇ ਨੂੰ ਲੈ ਕੇ ਦਿਹਾਤੀ ਦਾ ਉਮੀਦਵਾਰ ਵੀ ਇਹਨਾਂ ਸਾਹਮਣੇ ਅੱਗੇ ਆ ਸਕਦਾ, ਇਹਨਾਂ ਨੂੰ ਲੈ ਕੇ ਕੋਈ ਦਿਹਾਤੀ ਦਾ ਉਮੀਦਵਾਰ ਵੀ ਕਹਿੰਦੇ ਕਰੁਣ ਚੂੜ ਦੇਖੇ ਜਾ ਸਕਦੇ ਨੇ ਆਉਣ ਵਾਲੇ ਸਮੇਂ ਦੇ ਵਿੱਚ।
ਕਿਹਨਾਂ ਦਾ ਜੀ? ਪਾਰਟੀ ਨੇ ਸਾਨੂੰ ਹੁਕਮ ਹੈ ਕੰਮ ਕਰਨ ਦਾ, ਪਾਰਟੀ ਲਈ ਟਿਕਟ ਦੇਣੀ ਹੈ ਪਾਰਟੀ ਨੇ।
ਜਿਹੜਾ ਕੰਮ ਕਰੂਗਾ, ਪਾਰਟੀ ਨੂੰ ਟਿਕਟ ਦੇਣੀ ਹੈ। ਮੈਂ ਤੁਹਾਡੇ ਅੱਗੇ ਇੱਕ ਜੀਵ ਜਾਗਦੀ ਸ- ਮਿਸਾਲ ਆ। ਮੈਂ ਇੱਕ ਛੋਟਾ ਵਰਕਰ ਸੀਗਾ, ਮੈਂ ਦੋ ਵਾਰ ਤਿੰਨ ਪ੍ਰਧਾਨਾਂ ਨਾਲ ਜਨਰਲ ਸੈਕਟਰੀ ਤੇ ਮੈਨੂੰ ਅੱਜ ਪਾਰਟੀ ਨੇ ਪ੍ਰਧਾਨ ਬਣਾਤਾ। ਤੇ ਮੰਤਰੀ ਸਾਹਿਬ ਖੜ ਕੇ ਫੋਟੋ ਵੀਡੀਓ ਬਣਾਉਂਦੇ ਸੀ, ਉੱਥੇ ਹੀ ਲੋਕ ਬਣਾਉਣ ਲੱਗ ਗਏ ਵੀ ਹੁਣ ਤਾਂ ਤੁਹਾਨੂੰ ਸਾਢੇ ਤਿੰਨ ਸਾਲ ਹੋ ਗਏ ਜੀ, ਤੁਸੀਂ ਜੇ ਗਾਰੇ ਜਾਂਦੇ ਸੀ, ਚਿੱਕੜ ਜਾਂਦੇ ਸੀ, ਵੀ ਅੱਜ ਵੀ ਉਹੀ ਹਾਲ ਹੈ। ਉਹ ਤੋਂ ਮਾੜਾ ਹਾਲ ਤੁਸੀਂ ਕਰ ਰੱਖਿਆ ਸ਼ਹਿਰ ਦਾ।
ਕਰਨ ਜੀ ਰੈਲੀ ਕਰ ਰਹੇ ਨੇ, ਕਾਫੀ ਵੱਡੀ ਰੈਲੀ ਕਰ ਰਹੇ ਨੇ। ਕੀ ਲੱਗਦਾ ਪਟਿਆਲਾ ਦੋ ਦੇ ਵਿੱਚ ਦੋ ਹਜ਼ਾਰ ਸਤਾਈ ਦਾ ਆਗਾਜ਼ ਹੈ ਜੀ ਅੱਜ?
ਪਟਿਆਲਾ ਦੋ ਚ ਦੋ ਹਜ਼ਾਰ ਸਤਾਈ ਦਾ ਆਗਾਜ਼ ਤਾਂ ਜਿੱਦਣ ਸਾਡੇ ਹੱਥ ਅਰਬਨ ਦੀ ਕਮਾਂਡ ਆ ਗਈ ਸੀ, ਪਟਿਆਲਾ ਦੇ ਹੱਥ, ਮੋਤੀ ਮਹਿਲ ਦੇ ਹੱਥ ਆ ਗਈ ਸੀ, ਅਸ਼ਵਨੀ ਸ਼ਰਮਾ ਸਾਡੇ ਪ੍ਰਧਾਨ ਬਣ ਗਏ, ਅਸੀਂ ਪਟਿਆਲਾ ਦੋ ਦਾ ਆਗਾਜ਼ ਉੱਥੇ ਨਹੀਂ ਕਰਤਾ।
ਐਵੇਂ ਘੁਮਾ ਦੋ, ਪਿੱਛੇ ਖੜ ਜਾਓ, ਬੱਸ ਪਿੱਛੇ ਹੋ ਜਾਣਗੇ, ਫਰੇਮ ਬਣ ਜਾਏਗਾ। ਐਵੇਂ ਕਰ ਲਓ ਯਾਰ, ਕੀ ਕਰਨਾ
Punjab ਦਾ ਇਹ ਸਭ ਤੋਂ ਵੱਡਾ ਰੋਸ ਪ੍ਰਦਰਸ਼ਨ ਹੈ। ਆ ਮੇਰੇ ਸਾਰੇ ਭਰਾ ਖੜੇ ਨੇ ਪਿੱਛੇ, ਇਹਨਾਂ ਦਾ ਦਿਲੋਂ ਧੰਨਵਾਦ।
ਪਿੱਛੇ ਪਿੱਛੇ ਹੋ ਜਾਓ ਯਾਰ, ਮਾੜਾ ਪਿੱਛੇ ਪਿੱਛੇ ਆ ਜਾਓ, ਫਰੇਮ ਵਧੀਆ ਬਣ ਜਾਏਗਾ।
ਆਪਾਂ ਆਪਾਂ ਸਾਰੇ ਖੁਸ਼ਕਿਸਮਤ ਹੈ ਕਿਉਂਕਿ ਆਪਣੀ ਟੀਮ ਦੇ ਕਮਾਂਡਰ ਮਹਾਰਾਣੀ ਪਰਨੀਤ ਕੌਰ ਜੀ ਤੇ ਕੁੰਤਾ ਜੀ ਨੇ, ਤੇ ਜਿਹੜੀ ਟੀਮ ਦੇ ਅਜਿਹੇ ਕਮਾਂਡਰ ਹੋਣ, ਉਹ ਟੀਮ ਕਦੇ ਮਾਤ ਨਹੀਂ ਖਾਂਦੀ। ਪਟਿਆਲਾ ਦੋ ਦੇ ਵਿੱਚ ਰਿਕਾਰਡ ਬਣਾਵਾਂਗੇ ਦੋ ਹਜ਼ਾਰ ਸਤਾਈ ਇਲੈਕਸ਼ਨ।
ਕਿਸੇ ਹੱਟੀ ਤੇ ਬਿਠਾ ਦਿਓ ਤਾਂ ਉਹ ਹੱਟੀ ਵੀ ਸਾਰੀ ਵੇਚ ਦਿੰਦਾ ਹੈ, ਹੱਟੀ ਦੇ ਵਿੱਚ ਮਾਲ ਵੀ ਨਹੀਂ ਹੁੰਦਾ ਤੇ ਗੱਲੇ ਦੇ ਵਿੱਚ ਰੋਕੜਾ ਵੀ ਨਹੀਂ ਹੁੰਦਾ। ਉਹੀ ਹਾਲ ਆਪਣੇ ਮੁੱਖ ਮੰਤਰੀ ਨੇ Punjab ਦਾ ਕਰਤਾ। Punjab ਦੇ ਕੋਲ ਆਪਣੇ ਪੱਲੇ ਕੁਝ ਰਿਹਾ ਨਹੀਂ, ਜਿੰਨੇ ਪੈਸੇ ਸੀਗੇ, ਜਿਹੜੇ ਫੰਡ ਸੀਗੇ, ਸਭ ਖਤਮ ਕਰਤੇ ਤੇ ਸੈਂਟਰ ਦੇ ਜਿਹੜੇ ਫੰਡ ਆਉਂਦੇ ਨੇ, ਉਹ ਵੀ ਇਹਨਾਂ ਨੂੰ ਇਹ ਨਹੀਂ ਪਤਾ ਵੀ ਵਰਤਣੇ ਕਿਵੇਂ ਨੇ। ਸੈਂਟਰ ਦੇ ਉੱਤੋਂ ਅੱਜ ਸਾਡਾ ਜਿਹੜਾ ਇਹ ਧਰਨਾ ਹੈ, ਉਹ ਇਹ ਹੈ ਵੀ ਬਾਰਾਂ ਹਜ਼ਾਰ ਕਰੋੜ ਰੁਪਇਆ ਜਿਹੜਾ ਆਇਆ ਇਸ ਸਰਕਾਰ ਨੂੰ, ਉਹਦਾ ਹਿਸਾਬ ਕਿੱਥੇ ਹੈ? ਇਹਨਾਂ ਦੇ ਜਿਹੜੇ ਐਮਐਲਏ ਨੇ, ਇਹਨਾਂ ਦੇ ਜਿਹੜੇ ਲੀਡਰ ਨੇ, ਚੈਂ ਚੈਂ ਪੈ ਪੈ ਟੈ ਟੈ ਬਹੁਤ ਜ਼ਿਆਦਾ ਕਰਦੇ ਨੇ। ਕਿਸੇ ਦਾ ਇਸ ਤੇ ਕੋਈ ਜਵਾਬ ਨਾ ਆਇਆ ਹੈ, ਨਾ ਆਊਗਾ ਤੇ ਨਾ ਆ ਸਕਦਾ ਹੈ। ਇਹ ਤੁਸੀਂ ਸਾਰੇ ਨੋਟ ਕਰ ਲਿਓ। ਇਹਨਾਂ ਕੋਲ ਕੋਈ ਹਿਸਾਬ ਨਹੀਂ ਹੈ, ਇਹਨਾਂ ਕੋਲ ਕੋਈ ਵਿਉਂਤਬੰਦੀ ਨਹੀਂ ਹੈ। ਇਹ ਸੋਚਦੇ ਨੇ ਸਟੇਟ ਨਹੀਂ ਹੈ, ਇੱਕ ਸਟੇਜ ਹੈ, ਮਰਾਸੀਆਂ ਵਾਂਗੂ ਆਓ, ਨੱਚ ਕੇ ਚੁਟਕਲੇ ਸੁਣਾ ਕੇ ਚਲੇ ਜਾਓ। ਇਹ Punjab ਸਰਕਾਰ ਦੀ ਪਾਲਿਸੀ ਹੈ ਸਿੱਧੀ ਸਾਦੀ। ਕੋਈ ਲੋਕਾਂ ਵਾਸਤੇ, ਵੈਲਫੇਅਰ ਵਾਸਤੇ ਲੋੜ ਪਈ ਤੇ ਕੋਈ ਜਿਵੇਂ ਆਪਣੇ ਆਪਦਾ ਆਈ ਹੈ ਹੁਣ, ਇਹਨਾਂ ਦੀ ਕੋਈ ਪਲੈਨਿੰਗ ਨਹੀਂ ਸੀਗੀ। ਜਦੋਂ ਸਾਡੇ ਪ੍ਰਧਾਨ ਮੰਤਰੀ ਮੋਦੀ ਸਾਹਿਬ ਆਏ, ਉਦੋਂ ਸੀਐਮ ਸਾਹਿਬ ਜਾ ਕੇ ਉੱਥੇ ਹਸਪੀਟਲ ਦੇ ਵਿੱਚ ਐਡਮਿਟ ਹੋ ਗਏ। ਉਦੋਂ ਕਿਉਂ ਨਹੀਂ ਉਹਨਾਂ ਕੋਲ ਜਾ ਕੇ ਕਿਹਾ ਕਿ ਜੀ ਦੋ ਫੰਡ, ਦੋ ਪੈਸੇ?